ਸੋ ਪੱਛਮੀ ਬੰਗਾਲ ਦੇ ਕਲਕੱਤਾ ਸ਼ਹਿਰ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿੱਥੇ ਕਿ ਇੱਕ ਡਾਕਟਰਨੀ ਦੀ ਟ੍ਰੇਨਿੰਗ ਲੈ ਰਹੀ ਇੱਕ ਕੁੜੀ ਦੇ ਨਾਲ ਜਬਰ ਜਨਾਹ ਹੁੰਦਾ ਵਾ। ਸੋ ਜਬਰ ਜਨਾਹ ਵੀ ਇੰਨਾ ਭਿਆਨਕ ਤਰੀਕੇ ਦੇ ਨਾਲ, ਇੰਨੀ ਦਰਿੰਦਗੀ ਦੇ ਨਾਲ ਹੁੰਦਾ, ਜਿੱਦਾਂ ਸਮੇਂ-ਸਮੇਂ ਤੇ ਦੇਸ਼ ਦੇ ਵਿੱਚ ਦਿੱਲੀ ਦਾ ਨਿਰਭਇਆ ਦਾਮਨੀ ਹੱਤਿਆਕਾਂਡ ਲਾ ਲਈਏ, ਆਉਂਦੀਆਂ ਰਹਿੰਦੀਆਂ ਨੇ ਖਬਰਾਂ। ਪਰ ਜਿਹੜੀ ਇਹ ਖਬਰ ਨਿਕਲ ਕੇ ਆਈ ਆ, ਇਸ ਖਬਰ ਨੇ ਇੱਕ ਵਾਰ ਫੇਰ ਸਮਾਜ ਨੂੰ ਸ਼ੀਸ਼ਾ ਦਿਖਾ ਦਿੱਤਾ, ਇੱਕ ਵਾਰ ਫੇਰ ਸਮਾਜ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਇੰਨੀ ਦਰਿੰਦਗੀ ਦੇ ਨਾਲ, ਇੰਨੀ ਕਰੂਰਤਾ ਦੇ ਨਾਲ ਉਸ ਕੁੜੀ ਦੇ ਨਾਲ ਆ ਜਿਹੜਾ ਰੇਪ ਕੀਤਾ ਗਿਆ। ਸੋ ਇਹ ਜਿਹੜਾ ਬੰਦਾ ਵਾ ਹੁਣ ਸੰਜੇ ਰਾਓ ਜਿਹੜਾ ਫੜਿਆ ਗਿਆ ਵਾ, ਇਹ ਬੰਦਾ ਅੱਠ ਅਗਸਤ ਦੀ ਰਾਤ ਨੂੰ ਇਹ ਜਦੋਂ ਕੁੜੀ ਜੌਬ ਫਿਨਿਸ਼ ਕਰਕੇ ਹਸਪਤਾਲ ਦੀ ਚੌਥੀ ਮੰਜ਼ਲ ਦੇ ਸੈਮੀਨਾਰ ਹਾਲ ਦੇ ਵਿੱਚ ਸੁੱਤੀ ਪਈ ਸੀ, ਤਾਂ ਇਹ ਬੰਦਾ ਸ਼ਰਾਬ ਦੇ ਨਸ਼ੇ ਦੇ ਵਿੱਚ ਉਹਦੇ ਕੋਲ ਜਾਂਦਾ। ਉਸ ਤੋਂ ਬਾਅਦ ਉਹਦੇ ਨਾਲ ਧੱਕਾ ਕਰਦਾ, ਧੱਕਾ ਵੀ ਇੰਨਾ ਦਰਿੰਦਗੀ ਦੇ ਨਾਲ ਕਰਦਾ, ਇੰਨੀ ਹੈਵਾਨੀਅਤ ਦੇ ਨਾਲ ਕਰਦਾ, ਕਿਉਂਕਿ ਪੋਸਟਮਾਰਟਮ ਦੇ ਵਿੱਚ ਇਹ ਕਲੀਅਰ ਹੋ ਚੁੱਕੀ ਹੈ ਕਿ ਉਸ ਕੁੜੀ ਦੀ ਅੱਖਾਂ ਦੇ ਵਿੱਚੋਂ ਲਹੂ ਆ ਰਿਹਾ ਸੀ, ਉਹਦੀਆਂ ਅੱਖਾਂ ਦੇ ਵਿੱਚ ਕੱਚ ਵੱਜਿਆ ਸੀ। ਸੋ ਉਹ ਕੁੜੀ ਜਿਹੜੀ ਐਨਕ ਲਾਉਂਦੀ ਸੀਗੀ, ਇਹਨੇ ਉਹਦੀ ਐਨਕ ਤੇ ਮੁੱਕਾ ਮਾਰਿਆ, ਮੁੱਕਾ ਮਾਰਨ ਨਾਲ ਐਨਕ ਦਾ ਜਿਹੜਾ ਕੱਚ ਸੀਗਾ ਉਹਦੀਆਂ ਅੱਖਾਂ ਦੇ ਵਿੱਚ ਪੈ ਗਿਆ। ਉਸ ਤੋਂ ਬਾਅਦ ਇਹਨੇ ਉਹਦੀਆਂ ਦੋਨੇ ਹੱਥਾਂ ਦੀਆਂ ਜਿਹੜੀਆਂ ਉਂਗਲਾਂ ਸੀਗੀਆਂ ਉਹ ਵੀ ਤੋੜ ਦਿੱਤੀਆਂ ਤੇ ਪੈਰਾਂ ਦੀਆਂ ਫਿੰਗਰ ਵੀ ਤੋੜ ਦਿੱਤੀਆਂ ਤੇ ਜਿਹੜਾ ਪੈਰ ਸੀਗਾ ਉਹ ਮਰੋੜ ਕੇ ਇਦਾਂ ਲਾ ਦਿੱਤਾ ਗਿਆ। ਸੋ ਉਹਦੀ ਪੈਲਵਿਕ ਬੋਨ ਜਿਹੜੀ ਕਹਿ ਲਈਏ ਉਹ ਵੀ ਤੋੜ ਦਿੱਤੀ ਗਈ ਸੀਗੀ, ਜਿਵੇਂ ਆਪਾਂ ਲੱਤਾਂ ਦੋਨਾਂ ਨੂੰ ਫੜ ਕੇ ਚੌੜੀਆਂ ਕਰ ਦਈਏ। ਸੋ ਇੰਨਾ ਜ਼ਿਆਦਾ ਭਿਆਨਕ ਤਰੀਕੇ ਦੇ ਨਾਲ ਇਸ ਬੰਦੇ ਨੇ ਉਸ ਦੇ ਨਾਲ ਲਗਭਗ ਚਾਰ ਘੰਟੇ ਦੇ ਨਾਲ ਉਹਨੇ ਜ਼ਬਰ ਜਨਾਹ ਕੀਤਾ, ਕਿਉਂਕਿ ਚਾਰ ਵਜੇ ਤੋਂ ਬਾਅਦ ਇਹ ਕੈਮਰੇ ਦੇ ਵਿੱਚ ਵਾਪਸ ਆਉਂਦਾ ਦਿਖਾਈ ਦਿੰਦਾ ਤੇ ਉਸ ਤੋਂ ਬਾਅਦ ਇਹ ਜਿਹੜਾ ਸਾਰੇ ਸਬੂਤ ਆ ਜਿਹੜਾ ਮਿਟਾਉਂਦਾ। ਸੋ ਨੌਂ ਅਗਸਤ ਦੀ ਸਵੇਰ ਨੂੰ ਜਦੋਂ ਕੁੜੀ ਦੇ ਪਿਓ ਨੂੰ ਫੋਨ ਲਾ ਕੇ ਬੁਲਾਇਆ ਜਾਂਦਾ, ਤਾਂ ਆਪਣੀ ਧੀ ਨੂੰ ਜਦੋਂ ਦੇਖਦਾ ਤਾਂ ਬਿਨਾਂ ਬਾਡੀ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀਗਾ ਤੇ ਉਹਦੀ ਹਾਲਤ ਜਿਹੜੀ ਫੋਟੋ ਦੇਖ ਰਹੇ ਹੋ ਬਹੁਤ ਜ਼ਿਆਦਾ ਭਿਆਨਕ ਸੀਗੀ। ਸੋ ਸਮਾਜ ਦੇ ਵਿੱਚ ਇਸ ਘਟਨਾ ਨੇ ਫਿਰ ਇੱਕ ਵਾਰ ਸਮਾਜ ਨੂੰ ਸ਼ੀਸ਼ਾ ਦਿਖਾ ਦਿੱਤਾ। ਸੋ ਹੁਣ ਗੱਲ ਕਰਦੇ ਹਾਂ ਇਹ ਸੰਜੇ ਰਾਓ ਆ ਜਿਹੜਾ ਫੜਿਆ ਕਿਵੇਂ ਜਾਂਦਾ। ਸੋ ਸੰਜੇ ਰਾਓ ਅੱਠ ਅਗਸਤ ਦੀ ਰਾਤ ਨੂੰ ਜਦੋਂ ਜਿਹੜਾ ਚੌਥੀ ਮੰਜ਼ਿਲ ਤੇ ਸੀਗਾ, ਸੀਸੀਟੀਵੀ ਕੈਮਰੇ ਨਹੀਂ ਸੀਗੇ, ਪਰ ਇਹ ਜਦੋਂ ਦੂਜੀ ਮੰਜ਼ਿਲ ਤੋਂ ਦਾਖਲ ਹੁੰਦਾ ਤਾਂ ਇਹਦੇ ਗਲ ਦੇ ਵਿੱਚ ਇੱਕ ਹੈੱਡਫੋਨਾਂ ਵਾਲਾ ਜਿਹੜਾ ਪਾਏ ਹੁੰਦੇ ਆ ਗਲ ਦੇ ਵਿੱਚ, ਉਹ ਪਾਏ ਹੋਏ ਸੀਗੇ। ਸੋ ਜਦੋਂ ਇਹ ਵਾਪਸ ਆਉਂਦਾ ਤਾਂ ਇਹਦੇ ਗਲ ਦੇ ਵਿੱਚ ਹੈੱਡਫੋਨ ਨਹੀਂ ਸੀਗੇ, ਕਿਉਂਕਿ ਉੱਥੋਂ ਉਸ ਘਟਨਾ ਸਥਾਨ ਤੋਂ ਆ ਜਿਹੜਾ ਇੱਕ ਛੋਟਾ ਜਿਹਾ ਤਾਰ ਦਾ ਟੁਕੜਾ ਮਿਲਦਾ, ਜਿਹੜਾ ਕਿ ਇਹਦੇ ਹੈੱਡਫੋਨਾਂ ਦੀ ਤਾਰ ਦੇ ਨਾਲ ਮਿਲ ਜਾਂਦਾ। ਸੋ ਉਸ ਤੋਂ ਬਾਅਦ ਇਹ ਸੰਜੇ ਰਾਓ ਜਿਹੜਾ ਚੱਕਿਆ ਜਾਂਦਾ। ਸੋ ਇਸ ਤੋਂ ਬਾਅਦ ਇਹ ਜਿਹੜਾ ਮਾਮਲਾ ਹਾਈਲਾਈਟ ਹੁੰਦਾ ਤੇ ਇਹ ਜਿਹੜਾ ਕੇਸ ਆ ਸੀਬੀਆਈ ਨੂੰ ਦੇ ਦਿੱਤਾ ਗਿਆ। ਸੋ ਸੀਬੀਆਈ ਜਾਂਚ ਪੜਤਾਲ ਕਰ ਰਹੀ ਹੈ ਇਸ ਕੇਸ ਦੀ, ਕਿਉਂਕਿ ਖਬਰਾਂ ਦੇ ਵਿੱਚ ਸੁਣਨ ਨੂੰ ਆ ਰਿਹਾ, ਕਿਉਂਕਿ ਇਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਸੀਗਾ ਤੇ ਇੱਕ ਬੰਦਾ ਹੁੰਦਾ ਸੋਫੀ ਹੈ ਨਾ, ਔਰਤ ਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ। ਸੋ ਉਹਨੂੰ ਫੜਨਾ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਸੀਗੀ, ਕਿਉਂਕਿ ਜਿਹੜਾ ਉੱਥੋਂ ਸੀਰਮ ਵੀ ਪ੍ਰਾਪਤ ਹੋਇਆ ਉਹ ਇੱਕ ਬੰਦੇ ਦਾ ਨਹੀਂ ਲੱਗਦਾ, ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਉੱਥੋਂ ਪਾਇਆ ਗਿਆ। ਸੋ ਹੋ ਸਕਦਾ ਇਸ ਘਟਨਾ ਦੇ ਵਿੱਚ ਆ ਹੋਰ ਜਿਹੜੇ ਕਈ ਚਿਹਰੇ ਸ਼ਾਮਲ ਹੋ ਸਕਦੇ ਆ।
ਪਰ ਇਸ ਬੰਦੇ ਨੂੰ ਇਸ ਸਮਾਜ ਦੇ ਵਿੱਚ ਜਿਉਣ ਦਾ ਕੋਈ ਹੱਕ ਨਹੀਂਗਾ, ਕਿਉਂਕਿ ਇਹ ਜਿਹੜਾ ਬੰਦਾ ਲਾ ਲਓ ਦਸ ਨਹੀਂ ਪੰਦਰਾਂ ਵੀਹ ਸਾਲ ਦੀ ਸਜ਼ਾ ਹੋ ਜੂ, ਇੱਕ ਵਾਰ ਫਿਰ ਸਮਾਜ ਦੇ ਵਿੱਚ ਆਊਗਾ ਤੇ ਇਹਦਾ ਜਿਹੜਾ ਹੈਵਾਨੀਅਤ ਦਾ ਜਿਹੜਾ ਅੰਦਰਲਾ ਇਹਦਾ ਕੀੜਾ ਵਾ, ਉਹ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਫੇਰ ਦੁਬਾਰਾ ਜਾਗ ਸਕਦਾ। ਸੋ ਇਹੋ ਜਿਹੇ ਬੰਦਿਆਂ ਨੂੰ ਜਦੇ ਹੀ ਮੌਕੇ ਤੇ ਹੀ ਮੌਤ ਦੇ ਦੇਣੀ ਚਾਹੀਦੀ ਆ, ਕਿਉਂਕਿ ਇੱਕ ਜਿਹੜਾ ਇਸਨੇ ਕੁੜੀ ਦੇ ਨਾਲ ਇੰਨਾ ਦਰਿੰਦ, ਸੋ ਹੋ ਸਕਦਾ ਇਹਦੇ ਵਿੱਚ ਕੁਛ ਹੋਰ ਡਾਕਟਰ ਜਾਂ ਹੋਰ ਜਿਹੜਾ ਹਸਪਤਾਲ ਦਾ ਸਟਾਫ ਆ ਸ਼ਾਮਲ ਹੋ ਸਕਦਾ ਵਾ, ਕਿਉਂਕਿ ਇੱਕ ਬੰਦੇ ਦੁਆਰਾ ਜਿਹੜਾ ਨਸ਼ੇ ਦੇ ਵਿੱਚ ਇੱਕ ਸੂਫੀ ਬੰਦੇ ਨੂੰ ਕੰਟਰੋਲ ਕਰਨਾ, ਗੱਲ ਕਿਤੇ ਨਾ ਕਿਤੇ ਕੁਛ ਲੱਗਦੀ ਆ। ਸੋ ਹੋ ਸਕਦਾ ਸੋ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣ, ਪਰ ਇਹੋ ਜਿਹੇ ਲੋਕਾਂ ਨੂੰ ਉਸੇ ਸਮੇਂ ਹੀ ਮੌਤ ਦੇ ਦੇਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂਗਾ। ਸੋ ਕਮੈਂਟ ਕਰਕੇ ਜਰੂਰ ਦੱਸਿਓ ਇਦਾਂ ਦੇ ਬੰਦਿਆਂ ਦਾ ਕੀ ਹਸ਼ਰ ਹੋਣਾ ਚਾਹੀਦਾ ਵਾ। ਧੰਨਵਾਦ ਜੀ।